ਲਓ ਜੀ, ਬੱਚਿਆਂ ਵਾਸਤੇ ਬੈਸਟ ਸ਼ਾਰਪਨਰ ਆਪਾਂ ਲਿਆਏ ਆ ਤੇ ਖੇਡ ਦੀ ਖੇਡ ਹੈਗੀ, ਟੋਏ ਦਾ ਟੋਏ ਆ ਤੇ ਨਾਲੇ ਸ਼ਾਰਪਨਰ ਹੈਗਾ। ਇਹਦੇ ਪਿੱਛੇ ਢੋਂ ਜਿਹੀ ਬਣੀ ਹੋਈ ਹੈ ਤੇ ਆਹ ਕਿਸੇ ਕੰਮ ਦਾ ਨਹੀਂ ਹੈਗਾ ਮੂਹਰੇ ਬਟਨ ਜਿਹਾ। ਤੇ ਆਹ ਦੇਖੋ ਜੀ, ਇਹਦੇ ਗ੍ਰਿਪ ਵਾਸਤੇ ਕਿ ਹਿੱਲੇ ਨਾ, ਤੇ ਪਿੱਛੇ ਢੋਂ ਦੇ ਵਿੱਚ ਆਹ ਬਣਿਆ ਹੋਇਆ ਕਿ ਵੇਸਟੇਜ ਰੱਖਣ ਵਾਸਤੇ। ਜਦੋਂ ਪੈਨਸਲ ਆਪਾਂ ਉਹ ਕਰਦੇ ਹਾਂ, ਸ਼ਾਰਪਨਰ ਕਰਦੇ ਹਾਂ, ਤੇ ਆਪਣੇ ਵੇਲੇ ਤਾਂ 2-2 ਰੁਪਈਆਂ ਦੇ ਸ਼ਾਰਪਨਰ ਹੁੰਦੇ ਸੀ, ਹੁਣ ਸ਼ਾਰਪਨਰ ਮਹਿੰਗੇ ਹੋ ਗਏ। ਆਹ ਲਓ ਜੀ, ਇਹਦੇ ਮੂੰਹ 'ਚ ਵਾੜਤੀ ਪੈਨਸਲ ਤੇ ਆਪਾਂ ਹੁਣ ਸ਼ਾਰਪ ਕਰ ਦਿਆਂਗੇ, ਦੇਖਦੇ ਹਾਂ ਕਿਵੇਂ ਕਰੂਗੀ ਇਹ। ਆਹ ਦੇਖੋ ਕਿੰਨੀ ਘੈਂਟ ਚੀਜ਼ ਹੈਗੀ। ਇੱਕ ਮਿੰਟ, ਤੁਹਾਨੂੰ ਦੁਬਾਰਾ ਦਿਖਾਉਣਾ, ਨੇੜੇ ਲਿਆ ਕੇ ਦਿਖਾਓ। ਜਦੋਂ ਪੈਨਸਲ ਇਹਦੇ ਮੂੰਹ 'ਚ ਪਾਉਣੇ ਨਾ, ਇੱਧਰੋਂ ਘੁਮਾਉਣੇ ਆ, ਪਹਿਲਾਂ ਪੈਨਸਲ ਅੰਦਰ ਖਿੱਚੂਗਾ। ਆਹ ਦੇਖੋ ਜੀ, ਕਿੰਨੀ ਪੈਨਸਲ ਅੰਦਰ ਵਗ ਗਈ ਤੇ ਹੁਣ ਇਹ ਸ਼ਾਰਪ ਕਰੂਗਾ। ਆਹ ਬਹੁਤ ਹਾਰਡ ਹੈਗਾ ਤੇ ਮੈਨੂੰ ਲੱਗਿਆ ਇਹ ਟੁੱਟ ਵੀ ਨਾ ਜਾਵੇ। ਬਹੁਤ ਘੈਂਟ ਚੀਜ਼ ਆ ਜਵਾਕਾਂ ਵਾਸਤੇ। ਸਿਰਫ 179 ਦਾ ਸੀ, 180 ਰੁਪਏ ਦਾ। ਆਹ ਕੰਮ ਕਰਦਾ ਬਾਈ। ਥੋੜ੍ਹੀ ਜਿਹੀ ਘੜੀ ਗਈ ਪੈਨਸਲ। ਤੇ ਆਹ ਦੇਖੋ ਜੀ, ਬਰੀਕ ਚੂਰਾ, ਬਿਲਕੁਲ ਬਰੀਕ ਚੂਰਾ ਤੇ ਪਿੱਛੇ ਵੇਸਟੇਜ ਵਾਸਤੇ ਵੀ ਲੱਗਿਆ ਹੋਇਆ ਹੈਗਾ। ਤੇ ਆਹ ਦੇਖੋ, ਪੈਨਸਲ ਨੂੰ ਅੰਦਰ ਖਿੱਚ ਲੂ, ਉਹ ਖਿੱਚ ਲਈ। ਤੇ ਹੁਣ ਇਹਨੂੰ ਸ਼ਾਰਪ ਕਰਦੇ ਆ ਆਪਾਂ, ਚੰਗੀ ਤਰ੍ਹਾਂ ਰਗੜਦੇ ਆ। ਤੇ ਦੇਖੋ ਜੀ, ਇਸ ਤਰ੍ਹਾਂ ਘੁਮਾ ਘੁਮਾ ਕੇ ਤੇ ਪੈਨਸਲ ਸ਼ਾਰਪਨਰ ਪੂਰਾ ਘੈਂਟ ਆ। ਫ੍ਰੀ ਹੋ ਗਿਆ, ਬਿਲਕੁਲ ਫ੍ਰੀ ਹੋ ਗਈ। ਜਦੋਂ ਪੈਨਸਲ ਘੜੀ ਗਈ ਤੇ ਬਿਲਕੁਲ ਫ੍ਰੀ ਹੋ ਗਿਆ। ਦੇਖੋ, ਬਿਲਕੁਲ ਸ਼ਾਰਪ ਹੋ ਗਈ ਪੈਨਸਲ ਤੇ ਪੂਰੀ ਘੈਂਟ ਗੱਲਬਾਤ ਹੋ ਗਈ। ਤੇ 179 ਦਾ ਇਹ ਸਿਰਫ। ਤੇ ਆ ਦੇਖੋ, ਪੂਰੀ ਘੈਂਟ ਗੱਲਬਾਤ ਬਣ ਗਈ ਤੇ ਬਰੀਕ ਬਰੀਕ ਚੂਰਾ ਨਿਕਲਿਆ ਇਹਦੇ ਪੋਟੀ ਦੇ ਰੂਪ 'ਚ। ਤੇ ਇਹ ਟੋਏ ਹੈਗਾ। ਤੇ ਆਪਾਂ ਪੈਨਸਲ ਚਲਾ ਕੇ ਦੇਖਦੇ ਹਾਂ, ਪੁਰਾਣੀਆਂ ਯਾਦਾਂ ਤਾਜ਼ੀਆਂ ਕਰਦੇ ਹਾਂ। ਇੱਕ ਬਾਕਸ ਬਣਾਉਂਦੇ ਹੁੰਦੇ ਸੀ ਛੋਟੇ ਜਿਹੇ ਹੁੰਦੇ, ਇੱਕ ਬਾਕਸ ਦੇ ਵਿੱਚ ਇੱਕ ਬਾਕਸ ਦੂਜਾ ਐਂ ਖੜ੍ਹਾ ਕਰਕੇ, ਉਹ ਯਾਰ ਪਤਾ ਨਹੀਂ ਕਿਵੇਂ ਸੀਗਾ, ਗਲਤ ਹੋ ਗਿਆ। ਚੱਲ ਆਹ ਚੀਜ਼ ਘੈਂਟ ਹੈਗੀ, 180 ਰੁਪਏ ਦਾ ਸਮਾਰਟ ਬਾਜ਼ਾਰਾਂ 'ਚ ਮਿਲ ਜਾਂਦਾ, ਆਮ ਦੁਕਾਨਾਂ ਤੋਂ ਵੀ ਮਿਲ ਜੂਗਾ। ਤੇ ਚੀਜ਼ ਕੰਮ ਕਰਦੀ ਆ, ਓਕੇ ਆ, ਤੁਸੀਂ ਲਿਆ ਸਕਦੇ ਹੋ। ਮੇਰਾ ਰਿਵਿਊ ਓਕੇ ਆ, ਡਨ ਆ।